ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਕੀ ਹਾਲ ਚਾਲ ਜੇ?
ਵਧੀਆ, ਹੋਰ ਸੁਣਾਓ ਬਾਈ ਜੀ?
ਬਸ ਠੀਕ ਹੈ, ਈਦ ਦੇ ਚੰਦ ਬਣੇ ਜੇ, ਮਸਾਂ ਤੁਹਾਡੇ ਦਰਸ਼ਨ ਹੁੰਦੇ ਆ।
ਤੁਹਾਡੇ ਮੇਰੇ ਸਿਰ ਮਸਾਂ ਹੋਏ ਸਾਨੂੰ ਤਾਂ।
ਹੋਰ ਸਾਰੇ ਦੂਰ ਨੇੜੇ ਭੈਣ ਭਰਾ ਵੀਡੀਓ ਵੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਕਿਵੇਂ ਚੱਲ ਰਿਹਾ ਕੰਮ?
ਕਿਰਪਾ ਮਾਲਕ ਦੀ, ਸਤਿਗੁਰ ਦੀ ਜੀ।
ਬੜਾ ਕਿੱਥੇ ਰਹੇ ਇੰਨੇ ਟਾਈਮ ਫਿਰ?
ਇੰਨਾ ਟਾਈਮ ਸੰਦੀਪ ਜੀ ਇਸ ਤਰ੍ਹਾਂ ਹੀ ਹੈ ਕਿ ਮਾਲ ਮੂਲ ਇਕੱਠਾ ਨਹੀਂ ਹੁੰਦਾ, ਜਦੋਂ ਹੁੰਦਾ ਅਨੁਸਾਰ ਵਿਕ ਜਾਂਦਾ ਹਨਾ।
ਹਾਂਜੀ ਹਾਂਜੀ।
ਤੇ ਜੀ ਤੇ ਬੜਾ ਕਰਦਾ ਵੀ ਭੈਣ ਭਰਾਵਾਂ ਨੂੰ ਵੀਡੀਓ ਪਾਈਏ ਤੇ ਮੁਲਾਕਾਤਾਂ ਕਰੀਏ ਹਨਾ।
ਬਿਲਕੁਲ ਜੀ ਬਾਈ ਜੀ, ਬਿਲਕੁਲ।
ਤੇ ਮਾਲ ਵਿਕ ਜਾਂਦਾ ਸੰਦੀਪ ਜੀ। ਹੁਣ ਆਪਣਾ ਕੱਲ੍ਹ ਦਾ ਰਾਬਤਾ ਹੈ, ਤੁਸੀਂ ਕਿਹਾ ਕਿ ਤੁਹਾਡੇ ਤੋਂ ਟਾਈਮ ਲਿਆ।
ਹਾਂ, ਹਾਂਜੀ, ਹਾਂਜੀ। ਤੇ ਉਹ ਚੱਲਦਾ ਰਿਹਾ ਕੰਮ ਆਪਣਾ?
ਹਾਂ ਹਾਂ, ਰੈਗੂਲਰ ਰੈਗੂਲਰ।
ਠੀਕ ਆ। ਬਾਹਰ ਗਿਆ ਫਿਰ ਮਾਲ ਮੂਲ?
ਹਾਂ, ਸ਼੍ਰੀਨਗਰ ਹੀ ਜ਼ਿਆਦਾ ਆਪਣਾ ਭਾਜੀ ਜਾਂਦਾ ਵਾ।
ਠੀਕ ਆ।
ਹਾਂਜੀ।
ਚਲੋ।
ਸ਼੍ਰੀਨਗਰ ਜ਼ਿਆਦਾ।
ਤੇ ਅੱਜ ਫਿਰ ਸੇਲ ਵਾਲੀ ਕਿੰਨੇ ਜੀ ਫਿਰ ਅੱਜ?
ਅੱਜ ਸੇਲ ਵਾਸਤੇ ਆਪਣੇ ਕੋਲ ਹੈਗੀਆਂ ਜੀ ਸੰਦੀਪ ਜੀ ਛੇ ਗਾਈਆਂ ਤੇ ਇੱਕ ਝੋਟੀ ਹੈ ਜੀ, ਸੱਤ ਕੁ ਪਸ਼ੂ ਹੈ ਜੀ।
ਚਲੋ, ਕਰੀਏ ਸ਼ੁਰੂ ਫਿਰ?
ਹਾਂਜੀ ਹਾਂਜੀ।
ਦੱਸੋ ਜੀ ਫਿਰ।
ਇਹ ਵੀਰ ਜੀ ਹੈਗੀ ਹੈ ਸੈਕ ਦੇ ਸੀਮਨ ਦੀ।
ਸੈਕ ਦੇ ਜੀ?
ਸੈਕ ਦੀ।
ਹਾਂਜੀ।
ਚਾਰ ਦੰਦ, ਪਹਿਲੇ ਸੂਏ ਸੂਈ ਸੀ, ਹੁਣ 15 ਦਿਨ ਕੋਈ ਪੈਂਡਿੰਗ ਪਏ ਆ ਵੀਰ ਜੀ।
ਅੱਛਾ ਜੀ।
ਹਾਂਜੀ।
ਦੂਜਾ ਤਾਂ ਸੂਣੀ ਆ?
ਹਾਂਜੀ।
ਦੂਜਾ ਸੂਣੀ ਆ ਹੁਣ?
ਦੂਜਾ ਸੂਆ ਸੂਣੀ ਆ, ਦੰਦ ਕੰਪਲੀਟ ਆ ਛੇ। ਸੇਮੇ ਭਾਜੀ ਖੋਲਿਓ ਮਾੜੀ।
ਠੀਕ ਆ, ਆ ਜਾਓ ਭਾਜੀ।
ਹਾਂ, ਨਾਰਮਲ ਸੀਮਨ ਤੋਂ ਗੱਭਣ ਆ ਵੀਰੇ, ਕੋਈ ਆਪਾਂ ਇਹਨੂੰ ਸੈਕਸਡ ਸੀਮਨ ਨਹੀਂ ਲੱਗਾ ਆ।
ਠੀਕ ਆ।
ਨਾਰਮਲ ਸੀਮਨ ਤੇ ਬੜਾ ਆਪਣਾ ਸੱਜਣ ਮਿੱਤਰ, ਜਿਹਨੂੰ ਆਪਾਂ ਬੰਦਾ ਕਹਿੰਦੇ ਨਾ ਵੀ ਪਿਆਰ ਵਾਲਾ।
ਹਾਂਜੀ ਹਾਂਜੀ।
ਉਹਦੇ ਕੋਲੋਂ ਆਪਾਂ ਵੱਛੀ, ਬਹੁਤ ਜ਼ਿਆਦਾ ਮਾਲ ਬੰਦੇ ਕੋਲੋਂ ਕੋਈ ਇਸ ਸਾਲ ਦੇ ਵਿੱਚ ਕੋਈ ਜ਼ਿਆਦਾ ਨਹੀਂ ਤੇ 40 ਗਾਈਆਂ ਦੇ ਕਰੀਬ ਹੀ ਆ ਚੁੱਕੀਆਂ ਨੇ।
ਤੇ ਬਾਈ ਜੀ, ਕਿੰਨਾ ਰਿਕਾਰਡ ਸੀ ਫਿਰ ਇਹਦਾ?
ਰਿਕਾਰਡ ਵੀ ਜੀ ਪਹਿਲੇ ਸੂਏ ਗਾਂ ਨੇ 37-38 ਲੀਟਰ ਦੁੱਧ ਦਿੱਤਾ ਵੀਰ ਜੀ, ਐਤਕੀਂ ਮੈਂ 40 ਕਿਲੋ ਤੋਂ ਬਾਹਰ ਦੀ ਉਮੀਦ ਕਰਦਾ 45 ਕਿਲੋ ਦੁੱਧ ਵੀਰ ਜੀ ਮੰਨ ਕੇ ਚੱਲੋ ਲੈ ਸੂਣ ਦੇ ਵਿੱਚ ਰਹਿੰਦੀ ਆ।
ਲਓ ਜੀ, ਵੇਖੋ ਜੀ ਕਰਾਂ ਦੀ। 45 ਕਿਲੋ। ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ।
ਆਓ ਜੀ, ਆ ਜਾਓ ਜੀ, ਆ ਜਾਓ, ਘੁਮਾ ਲਿਓ ਕਰਾਂ ਦੀ। ਵੱਡੀ ਵੈੜ ਭਾਜੀ ਪੂਰੀ, ਹਨਾ?
ਭਾਈ ਕੋਈ ਲੇਖਾ ਹੀ ਨਹੀਂ।
ਮੈਂ ਨਾ ਸਿਰੇ ਸਿਰੇ ਹੀ ਕੋਈ ਲੇਖਾ ਨਹੀਂ, ਬਾਕੀ ਗੱਲ ਸਹੀ ਤੁਹਾਡੀ। ਆਣ ਦੋ।
ਦਰਸ਼ਨ, ਇਹੋ ਜਿਹਾ ਜਾਨਵਰ ਲੱਭਣ ਵਾਸਤੇ ਬਾਈ ਜੀ ਬਹੁਤ ਟਾਈਮ ਲੱਗਦਾ।
ਟਾਈਮ ਲੱਗਦਾ ਜੀ। ਲਓ ਜੀ, ਵੇਖੋ ਕਰੇ, ਇਹ ਪਿਓਰ ਬਰੀਡ ਵਿੱਚ ਨਾਲ। ਠੀਕ ਹੈ।
ਚੱਲ ਬੇਟਾ, ਚੱਲ।
ਬੰਦ ਜੀ, ਬੰਦ, ਬੰਦ।
ਸੰਦੀਪ ਜੀ, ਇੱਕ ਡਾਇਮੰਡ ਦਾ ਪੀਸ ਆ ਇੱਕ, ਇਹਨੂੰ ਕਹਿ ਦਿੰਦੇ ਕਿ ਅਸਲ ਕੁਆਲਿਟੀ।
ਕੁਆਲਿਟੀ।
ਬਰੀਡ ਜਿਹਨੂੰ ਆਪਾਂ ਕਹਿ ਦਿੰਦੇ ਆ ਨਾ ਕਿ ਇਹਦੇ ਲੈਗ ਸਕੋਰ ਦੇਖੋ ਵੀਰ ਜੀ, ਆਹ ਸਟਰਕਚਰ ਦੇਖੋ ਵੈੜ ਦਾ ਕਿਹੋ ਜਿਹਾ ਲੱਗਾ, ਕਿੰਨੀ ਮਜ਼ਬੂਤੀ ਆ ਗਾਂ ਦੇ ਵਿੱਚ।
ਬਿਲਕੁਲ ਭਾਜੀ, ਬਿਲਕੁਲ।
ਠੀਕ ਹੈ ਜੀ, ਇਹ 10 ਸੂਏ ਵੀ ਗਾਂ ਸੂਪੇਗੀ ਨਾ ਤੇ ਬੁੱਢੀ ਨਹੀਂ ਹੁੰਦੀ।
ਬਿਲਕੁਲ।
ਠੀਕ ਹੈ ਜੀ, ਕਿ ਆਹ ਚੀਜ਼ਾਂ ਜਿਹੜੀਆਂ, ਆਹ ਸਟਰਕਚਰ ਹੁੰਦਾ ਨਾ, ਇਹ ਬੜਾ ਔਖਾ।
ਹਾਂਜੀ, ਹਾਂਜੀ, ਹਾਂਜੀ।
ਅਜੇ ਤਾਂ ਮੰਨ ਕੇ ਚੱਲੋ ਕਿ ਲੇਵਾ ਮਾੜਾ ਮਾੜਾ ਛੱਡਦੀ ਪਈ ਆ, ਸਟਾਰਟਿੰਗ ਕੀਤੀ ਆ। ਤੇ 10-15 ਦਿਨਾਂ ਨੂੰ ਸੰਦੀਪ ਜੀ ਇਹੋ ਜਿਹੀ ਤਿਆਰੀ ਕਰੂਗੀ ਕਿ ਗੱਲ ਛੱਡ ਦਿਓ।
ਬਿਲਕੁਲ ਜੀ। ਠੀਕ ਆ।
ਹਾਂਜੀ।
ਚਲੋ, ਬੋਲੋ ਜੀ।
ਮੁੱਲ ਕਰਵਾਉਣਾ ਵੀਡੀਓ ਦੇ ਵਿੱਚ ਜੀ?
ਕਰਾ ਜਾਣ ਦਿਓ।
ਇਹ ਮੁੱਲ ਵੀ ਜੀ ਇਸ ਦਾ ਆਪਾਂ ਲੈਣ ਦੇਣ 1,85,000 ਰੁਪਇਆ ਲੈਣਾ।
1,85,000?
ਬਿਲਕੁਲ।
ਲੈਣਾ ਹੀ ਆ?
ਲੈਣਾ।
ਚਲੋ, ਬਾਕੀ ਹੋ ਜਾਊਗਾ ਮੌਕੇ ਤੇ?
ਮੌਕੇ ਤੇ ਸੰਦੀਪ ਜੀ ਕੋਈ ਗੱਲ ਨਹੀਂ, ਤੁਹਾਡੇ ਕਹਿਣ ਤੇ ਜੋ ਕਹੋਗੇ ਆਪਾਂ ਭੈਣ ਭਰਾਵਾਂ ਦਾ ਮਾਣ ਤਾਣ ਕਰਾਂਗੇ। ਹਾਂ, ਕੋਈ ਕਿਸੇ ਵੀਰ ਨੂੰ ਇਹੋ ਜਿਹਾ ਦਿਲ ਦੇ ਵਿੱਚ ਲੱਗੇ ਕਿ ਇਹਦਾ ਮੁੱਲ ਜ਼ਿਆਦਾ ਹੈ, ਦੁੱਧ ਜ਼ਿਆਦਾ ਦੱਸ ਕੇ ਆਂਦੇ ਆ, ਆਪਾਂ ਨੂੰ ਕੋਈ 20,000 ਸਾਈ ਪਾ ਕੇ ਆਪਣੇ ਕੋਲ 40 ਕਿਲੋ ਦੁੱਧ ਵੈੜ ਦਾ ਕੋਈ 20 ਦਿਨਾਂ ਨੂੰ ਚੋ ਕੇ ਵੀ ਖੜ ਸਕਦਾ।
ਚਲੋ ਠੀਕ ਆ।
ਠੀਕ ਹੈ ਜੀ।
ਠੀਕ ਆ ਭਾਜੀ, ਠੀਕ। ਆ ਜਾਓ।
ਇਹ ਜੀ?
ਇਹ ਵੀ ਜੀ ਇਹ ਅਨਨੋਨ ਲਾਈਨ ਆ, ਕੋਈ ਆਪਾਂ ਇਹਨੂੰ ਬਰੀਡ ਨਹੀਂ ਕਹਿ ਸਕਦੇ।
ਹਾਂਜੀ ਹਾਂਜੀ।
ਸੰਦੀਪ ਜੀ, ਜਿਸ ਤਰ੍ਹਾਂ ਮੰਨ ਲਈਏ ਕਿ ਗਰਮੀ ਦਾ ਮੌਸਮ ਗਾੜੀ ਆਪਣੇ ਆਈ ਜਾਂਦਾ ਹਨਾ, ਇਹ ਜਰਸੀ ਦੇ ਨਾਲ ਮਿਕਸਰ ਆ, ਜਿਵੇਂ ਆਪਾਂ ਕਹਿ ਸਕਦੇ ਵੀ ਮਿਕਸ ਆ।
ਆਈ ਜਾਂਦਾ ਜੀ। ਹਾਂਜੀ ਹਾਂਜੀ।
ਹਾਂਜੀ, ਇਹਦੇ ਥੱਲੇ ਸੰਦੀਪ ਜੀ ਇਸ ਟਾਈਮ ਦੇ ਉੱਤੇ ਕੋਈ ਸੂਈ ਨੂੰ ਇਹਨੂੰ ਹਫਤੇ ਦੇ ਕਰੀਬ ਹੋ ਗਿਆ ਤੇ 20 ਕਿਲੋ ਜਿਹੜਾ ਕੰਡੇ ਵਾਲਾ ਦੁੱਧ ਇੱਕ ਦਿਨ ਦਾ ਵਿਖਾਵੇ ਵਾਲਾ।
ਇੱਕ ਹੈਗਾ ਤਿਆਰ ਆ।
ਕੰਡੇ ਵਾਲਾ ਵੀ ਜੀ ਕੋਈ 1 ਮਿੰਟ ਦਾ ਟਾਈਮ ਨਹੀਂ ਹੈਗਾ ਕਿ ਇੱਕ ਕਹਿ ਦਈਏ ਇੱਕ ਭੋਰਾ ਜਿੰਨਾ ਟਾਈਮ ਲੱਗਾ ਹੋਊਗਾ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਸਵੇਰੇ 4 ਵਜੇ ਦੀ ਚਵਾਈ ਆ, ਆਪਾਂ ਗਲਤ ਕੰਮ ਕਰਕੇ ਦੇਣੀ ਨਹੀਂ।
ਬਿਲਕੁਲ ਜੀ।
ਠੀਕ ਹੈ ਜੀ।
ਬਿਲਕੁਲ ਬਾਈ ਜੀ।
ਹਾਂ, ਕਿਉਂਕਿ ਇੱਕ ਸੰਦੀਪ ਜੀ ਅੱਜ ਕੱਲ ਬੜਾ ਕੁਝ ਚੱਲੀ ਜਾਂਦਾ ਵਾ।
ਬਿਲਕੁਲ ਬਾਈ ਜੀ, ਬਿਲਕੁਲ।
ਬਾਜ਼ਾਰ ਦੇ ਵਿੱਚ ਮਾਲ ਛੱਡ ਕੇ, ਕਿਉਂਕਿ ਜਿਹਨੇ ਰੁਪਈਏ ਲਾਉਣੇ ਆ ਉਹਨੂੰ ਸੱਚ ਦੋ, ਸੱਚ ਚੱਲੂ, ਫਿਰ ਲੰਮਾ ਸਮਾਂ ਚੱਲੂਗਾ। ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ। ਇਹ ਵੀ ਖੋਲੀਏ ਜੀ, ਆਓ ਜੀ ਖੋਲੋ ਜੀ।
ਹਾਂਜੀ ਹਾਂ ਹਾਂ, ਇਹ ਵੱਛੀ ਆ ਭਾਜੀ ਇਹਦੇ ਪਿੱਛੇ, ਉਹ ਜੈਡ ਬਲੈਕ ਬੱਧੀ ਹੋਈ ਉੱਥੇ।
ਬੱਚਾ ਵਾ ਵੱਛੀ ਆ ਗਈ। ਲਓ ਤੇ ਵੇਖੋ ਲੇਵਾ ਵੇਖੋ ਵੈੜ ਦਾ ਤੇ ਕੁਆਲਿਟੀ, ਥਣ ਵੀ ਬੜਾ ਮੁੱਠੀ ਲੱਗਾ ਸੋਹਣੀ।
ਹਾਂਜੀ, ਮੱਝਾਂ ਵਾਲਾ ਚਵਾਪ ਸਮਾਨ ਲੱਗਾ ਸੰਦੀਪ ਵੀਰ ਜੀ।
ਹਾਂ ਬਸ ਠੀਕ ਠੀਕ ਆ।
ਇਹ ਨਹੀਂ ਕਿ ਕੋਈ ਆਪਾਂ ਨੂੰ ਭੈਣ ਭਰਾ ਖੜ ਕੇ ਪਹੂ ਆਪਣੇ ਘਰ ਧਾਰ ਹੋਣਾ, ਮੱਝ ਆਪਣੀ ਗਰੰਟੀ ਹੋਊਗੀ ਮਾਲ ਦੀ, ਜਿਹੜਾ ਦੁੱਧ ਦੱਸਾਂਗੇ ਉਹ ਨਿਕਲੂਗਾ।
ਹਾਂ ਗਾਰੰਟੀ ਬਿਲਕੁਲ ਬਾਈ, ਠੀਕ ਆ ਬਾਈ ਜੀ। ਤੋਰੋ।
ਜੇ ਵਿਖਾਵਾ ਕਰਾਉਣਾ 25-26 ਕਿਲੋ, ਜਿਹੜਾ ਲੀਟਰ ਵਾਲਾ ਦੁੱਧ ਵੀਰ ਜੀ ਉਹ 20 ਕਿਲੋ ਹੀ ਹੈ।
20 ਕਿਲੋ ਬਸ ਠੀਕ ਆ।
ਹਾਂਜੀ,
ਹਾਂ ਆ ਜਾਓ ਜੀ, ਆ ਜਾਓ ਆ ਜਾਓ।
ਆਹ ਕਾਲੀ ਵੱਛੀ ਆ ਬਾਈ ਚ ਬੱਚੀ।
ਅੱਛਾ ਕਾਲੀ ਵੱਛੀ ਹੈ ਨਾ ਜੀ, ਠੀਕ ਆ।
ਹਾਂਜੀ,
ਹਾਂ, ਕੋਈ ਆ ਬਾਹਰੇ ਪਈ ਆ।
ਆਵੇ
ਲਿਆਓ ਤੋਰੋ ਜੀ,
ਜੇ ਖਾਣੀ ਚੰਗੀ ਲੈ ਜਾ ਮਾਤਾ ਤੋਂ ਪੁੱਛ ਕੇ।
ਚੱਲ ਬੇਟਾ।
ਤੋਰੋ। ਫਾਰਮ ਦੇ ਚੱਕੇ ਸਾਰੀਆਂ ਜੀ ਫਿਰ?
ਨਹੀਂ ਨਹੀਂ ਵੀਰ ਜੀ, ਇਹ ਫਾਰਮ ਦੀ ਗਾਂ ਨਹੀਂ, ਆਪਾਂ ਗਲਤ ਗੱਲ ਕਰਕੇ ਸੰਦੀਪ ਜੀ ਨੇ ਦੇ ਦਈਏ ਕਿਸੇ ਨੂੰ, ਇਹ ਫਾਰਮ ਦੀ ਨਹੀਂ, ਘਰੇਲੂ ਗਾਂ ਵਾ ਵੀਰ ਜੀ।
ਹਾਂਜੀ ਹਾਂਜੀ। ਹਾਂਜੀ ਘਰੇਲੂ ਗਾ, ਹਾਂਜੀ
ਕੋਈ ਆਪਾਂ ਇਹਦੀ ਨਸਲ ਦਾ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ, ਕਿਹੜੀ ਕਿਹੜੀ ਨਹੀਂ, ਇਹ ਮਿਕਸਰ ਗਾਂ ਵਾ ਜੀ।
ਬਿਲਕੁਲ ਜੀ। ਹਾਂਜੀ ਠੀਕ ਆ।
ਹਾਂਜੀ ਸੰਦੀਪ ਜੀ, ਮੁੱਲ ਕਰਾਉਣਾ 82,000 ਰੁਪਈਆ, ਯੈਸ ਨੋ 76,000 ਰੁਪਈਏ ਦੀ ਗਾਂ ਦੇਣੀ, ਜਿੱਚੋਂ 500 ਰੁਪਈਆ ਕਿ ਛੋੜ ਬਸ।
ਬੋਲੋ। ਹਾਂਜੀ ਦੇਣੀ ਆ ਛੋੜ, ਚਲੋ ਠੀਕ ਹੈ ਜੀ, ਠੀਕ ਹੈ।
ਹਾਂਜੀ
ਆ ਜਾਓ। ਇਹ ਜੀ?
ਸੰਦੀਪ ਜੀ, ਪਹਿਲਾ ਸੂਆ ਵੱਛੀ, ਸੂਈ ਨੂੰ ਅੱਜ ਕੋਈ ਹਫਤਾ ਹੋਇਆ ਭਾਜੀ ਆਪਣੇ ਕੋਲ।
ਹਾਂਜੀ ਠੀਕ ਆ।
ਠੀਕ ਆ, ਜਿਹੜਾ ਚੋਣ ਵਾਲਾ ਰੈਡੀ ਦੁੱਧ ਆ ਨਾ ਗਾਂ ਦੇ ਥੱਲੇ, ਉਹ ਸੰਦੀਪ ਜੀ ਇਸ ਟਾਈਮ ਹੋਊਗਾ 23 ਤੋਂ 24 ਲੀਟਰ।
ਹਾਂਜੀ ਹਾਂਜੀ। 23 ਤੋਂ 24 ਕਿਲੋ, ਠੀਕ ਹੈ ਜੀ।
ਠੀਕ ਆ, ਇੱਕ ਗੱਲ ਇਹ ਨਹੀਂ ਕਿ ਆਪਾਂ ਗੱਲਾਂ ਵਾਲਾ ਦੁੱਧ ਕਹਿੰਦੇ, ਆਪਾਂ ਦੁੱਧ ਉਹ ਜਿਹੜਾ ਭਾਂਡੇ 'ਚ ਪਵਾ ਕੇ ਦੇ ਦਿਆਂਗੇ, ਡੱਬੇ ਮਰਵਾ ਕੇ ਦੇ ਦਿਆਂਗੇ ਸੰਦੀਪ ਜੀ।
ਬਸ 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 ਠੀਕ ਆ।
ਠੀਕ ਆ, ਪਹਿਲਾ ਸੂਆ ਵਾ ਤੇ ਹੱਥ ਚਵਾਈ ਵਾਲਾ ਥਣ ਲੱਗਾ ਵਾ।
ਹਾਂਜੀ ਤੋਰੋ।
ਠੀਕ ਆ, ਅਨਲੋਨ ਮੈਨੂੰ ਪਤਾ ਨਹੀਂ ਕਿਹੜੇ ਸੀਮਨ ਦੀ ਕਿਹੜੇ ਦੀ ਨਹੀਂ, ਮੈਂ ਗਲਤ ਦੱਸ ਕੇ ਦੇਣੀ ਨਹੀਂ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਆ ਜੀ। ਹਾਂ, ਕਿਉਂਕਿ ਇਹਦੇ ਬਾਰੇ ਮੈਨੂੰ ਪਤਾ ਨਹੀਂ ਕੁਛ।
ਵੱਛੀ ਮਗਰ, ਲੋ ਜੀ ਵੱਛਾ ਮਗਰ ਆ ਗਿਆ।
ਵੱਛਾ ਹੋਇਆ ਜੀ ਇਹਦੇ ਮਗਰ, ਇਹਦੇ ਮਗਰ ਬਿਲਕੁਲ ਜੀ।
ਤੇ ਦੇਖੋ ਵੈੜ ਵੀ ਦੇਖੋ
ਸੂਆ ਪਹਿਲਾ ਪਿਓਰ HF ਆ। ਹਾਂ, ਇਸ ਚੀਜ਼ ਦੀ ਗਰੰਟੀ ਦਊਂ ਕਿ ਪਿਓਰ HF ਆ।
ਪਿਓਰ HF ਤੇ ਨਾਲੇ
ਦੁੱਧ ਕੋਈ ਜ਼ਿਆਦਾ ਨਹੀਂ ਮੈਂ ਕਹਿੰਦਾ ਸੰਦੀਪ ਜੀ, 27 ਤੋਂ 28 ਲੀਟਰ ਦੁੱਧ ਭਰਨ ਦੀ ਔਕਾਤ ਰੱਖਦੀ ਆ ਵੱਛੀ। ਠੀਕ ਆ, ਲੇਵਾ ਦੇਖ ਲਓ ਕਿੰਨਾ ਫਿੱਕ ਵਾਲਾ ਤੇ ਸਾਰੇ ਗੁੱਟਨਾਂ ਤੋਂ ਉੱਪਰ ਆ।
ਠੀਕ ਹੈ ਜੀ, ਠੀਕ ਹੈ। ਹਾਂ
ਠੀਕ ਆ ਜੀ, ਨੋਕ ਵਾਲਾ ਥਣ ਲੱਗਾ ਹੈ।
ਬਿਲਕੁਲ, ਨਾਲੇ ਜੀ ਕੱਟ ਆ ਗਿਆ, ਲੈ ਕੱਟ ਵਾਲਾ ਥਣ ਲੇਵਾ ਆ ਗਿਆ।
ਬਿਲਕੁਲ ਜੀ। ਆਹ ਬੱਚਾ ਜੀ ਸੰਦੀਪ ਜੀ ਇਹਦਾ, ਹਫਤੇ ਦੀ ਸੂਈ ਆ, ਕੋਈ 10 ਦਿਨ ਦੀ ਮੰਨ ਲੇ, ਕੋਈ ਹਫਤੇ ਦੀ ਮੰਨ ਲੇ, ਬਸ ਇਦੂ ਵੱਧ ਸੂਈ ਹੋਵੇ ਆਪਾਂ ਬੈਠੇ ਆ।
ਹਾਂਜੀ ਵਾਹ ਬਸ ਠੀਕ ਹੈ, ਚਲੋ ਠੀਕ ਹੈ ਜੀ, ਠੀਕ ਹੈ।
ਹਾਂਜੀ,
ਚਲੋ ਲੈ ਚਲੋ ਜੀ ਉੱਪਰ ਹੀ।
ਵੇਖੋ ਕਰਾਂ ਦੇ।
ਵੱਛੀ ਦੇਖ ਲੈ ਸੰਦੀਪ ਸਿੰਘ ਕਿੱਦਾਂ ਦੀ ਹੈ।
ਗਾਵਾਂ ਵਾਲੇ ਨਾ ਮੋਟਰ ਅੱਜ ਗਾਵਾਂ ਨਹੀਂ ਮੋਟਰਸਾਈਕਲ ਕੋਈ ਇੱਥੋਂ, ਹਨਾ ਜੀ?
ਹਾਂਜੀ।
ਹਾਂਜੀ।
ਸੰਦੀਪ ਵੀਰ ਜੀ, ਪਤਾ ਗੱਲ ਕੀ, ਇੱਕ ਭੈਣ ਭਰਾ ਨੇ ਰੁਪਈਏ ਖਰਚਣੇ, ਪਤਾ ਨਹੀਂ ਕਿਸੇ ਨੇ ਕਿਸ ਤਰ੍ਹਾਂ ਕਿਸ ਤਰ੍ਹਾਂ ਕਰਕੇ ਰੁਪਈਏ ਦੇਣਾ, ਹਨਾ?
ਠੀਕ ਆ। ਹਾਂਜੀ।
ਜਿਹੜਾ ਝੂਠ ਦੁੱਧ ਦਾ ਮਾਰਨਾ, ਮੈਂ ਇਹ ਤੋਂ ਸਭ ਤੋਂ ਵੱਡੀ ਗਲਤ ਗੱਲ ਇਹ ਗਿਣਦਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਆ ਜੀ। ਜੇ ਮੇਰੀ ਵੱਛੀ ਥੱਲੇ ਮੈਂ 23 ਤੋਂ 24 ਲੀਟਰ ਦੱਸਣ ਦਿਆਂ ਨਾ, 22 ਲੀਟਰ ਦਾ ਕਿਸੇ ਦੇ ਘਰ ਜਾ ਕੇ ਮੇਰੇ ਕੋਲ ਕੋਈ ਗਰੰਟੀ ਲੈ ਕੇ ਆਪਦੇ ਘਰ ਜਾ ਕੇ ਦੋ ਟਾਈਮ ਚੋ ਕੇ ਰੁਪਈਏ ਪਾ ਦੇ ਬਸ।
ਹਾਂਜੀ, ਠੀਕ ਆ।
ਠੀਕ ਆ, ਗਲਤ ਕੰਮ ਨਹੀਂ ਕਰਨਾ।
ਚਲੋ।
ਮੁੱਲ ਆ ਸੰਦੀਪ ਜੀ 85,000 ਰੁਪਈਆ, 80,000 ਰੁਪਈਆ ਲੈਣਾ, ਜਿੱਚੋਂ 500 ਰੁਪਈਆ ਛੋਟ ਕਰਨਾ ਬਸ।
ਹਾਂਜੀ, 500 ਛੋੜ ਹੀ ਹੋਣੀ ਆ ਬਸ। ਠੀਕ ਆ ਜੀ,
ਉਹ ਵੀ ਸਰਦਾਰ ਸਵਰਨ ਸਿੰਘ ਵਾਲੀ 500 ਰੁਪਈਆ ਛੋਟ ਕਰਨੀ ਹੈ।
500 ਬਸ। ਠੀਕ ਆ, ਠੀਕ ਆ।
ਸੰਦੀਪ ਜੀ, ਆਹ ਗੱਭਣ ਵੈੜੀ ਆ, ਦੂਜਾ ਸੂਆ।
ਆਹ ਜੀ, ਹਾਂਜੀ, ਅੱਛਾ ਜੀ।
ਠੀਕ ਆ ਜੀ। ਮੈਨੂੰ ਇਹਦੇ ਸੀਮਨ ਦਾ ਵੀ ਨਹੀਂ ਪਤਾ ਕਿਹੜੇ ਦੀ ਕਿਹੜੇ ਦੀ ਨਹੀਂ। ਹਾਂ, ਹੈ ਇਹ ਹੈ ਪਿਓਰ ਐਚ।
ਪਿਓਰ ਐਚ।
ਠੀਕ ਆ ਜੀ।
ਹਾਂਜੀ, ਖੋਲੋ ਬਾਈ ਜੀ ਇਹ ਵੀ।
ਤਰਸੇਮ ਭਾਜੀ, ਖੋਲਿਓ ਮਾੜੀ ਜੀ ਵੈੜ ਤੇ ਬੂਥੀ ਦੇਖੋ ਜੀ ਕਿੱਡੀ ਪਿਆਰੀ ਲੱਗੀ। ਤੇ ਦੁੱਧ ਮੈਂ ਜ਼ਿਆਦਾ ਨਹੀਂ ਕਹਿੰਦਾ ਇਹਨੂੰ ਵੀ ਇਹਨੇ 30 ਕਿਲੋ 35 ਕਿਲੋ ਦੇਣਾ। ਬਾਈ ਜੀ, 20 ਤੋਂ 22 ਲੀਟਰ, 20 ਤੋਂ ਸੂਈ ਉੱਪਰ ਜਾਏਗੀ, 22 ਦੇ ਦੇ, 23 ਦੇ ਦੇ, ਉਹ ਗਾੜੀ ਆਪਣੀ ਕੇਅਰ ਦੇ ਮੁਤਾਬਕ।
ਹਾਂਜੀ, 20 ਤੋਂ 22 ਲੀਟਰ। ਬਿਲਕੁਲ, ਕੇਅਰ ਤੇ ਬਿਲਕੁਲ ਜੀ, ਬਿਲਕੁਲ।
ਠੀਕ ਆ ਜੀ। ਤੇ ਆਪਣੀ ਕੀ ਨਾਮ ਦਾ ਜੀ, ਆਪਾਂ ਇੱਕ ਝੂਠ ਮਾਰੀ ਜਾਈਏ ਫਲਾਣੇ ਸੀਮਨ ਦੀ, ਉਹਦੇ ਸੀਮਨ ਦੀ, ਮੈਂ ਸੀਮਨ ਉਹਦਾ ਦੱਸੂ ਜਿਹਦਾ ਮੈਨੂੰ ਕੋਈ ਪੱਕਾ ਬਾਇਓਡਾਟਾ ਹੈਗਾ।
ਬਿਲਕੁਲ ਜੀ, ਸਹੀ ਸਹੀ।
ਠੀਕ ਹੈ ਜੀ।
ਲਓ ਜੀ, ਇਹ ਵੀ ਦੇਖੋ
ਤੇ ਗੱਭਣ ਸੰਦੀਪ ਜੀ 4 ਦਿਨ ਲੈ ਜੇ, 5 ਲੈ ਜੇ, ਪਰ ਲੇਵੇ ਵਾਲੇ ਕੜਾਕੇ ਕੱਢ ਦੂਗੀ।
ਲੈ ਕੜਾਕੇ, ਬਸ ਜੀ ਬਸ।
ਹਾਂਜੀ।
ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ।
ਸੰਦੀਪ ਵੀਰ, ਜਿਹੜਾ ਮਾਲ ਤੇਰੇ ਚੈਨਲ ਤੇ ਪਾਉਂਗਾ ਨਾ, ਇਹ ਨਹੀਂ ਕਿ ਤੈਨੂੰ ਕੋਈ ਬੈਡ ਕਮੈਂਟ, ਹਾਂ ਸ਼ਰਾਰਤੀ ਅਨਸਰ ਕੋਈ ਕਹਿ ਦੇ, 20 ਦਾ ਕਹਿ ਦੇ, ਕੋਈ ਤੈਨੂੰ ਕਾਲ ਕਰਕੇ ਲਾਂਭਾ ਨਹੀਂ ਆਊ।
ਹਾਂਜੀ, ਹਾਂ ਬਿਲਕੁਲ ਜੀ।
ਅੱਜ ਤੱਕ ਕੋਈ ਆਇਆ?
ਨਹੀਂ ਆਇਆ, ਨਹੀਂ,
ਮੈਂ ਕਿੰਨਾ ਮਾਲ ਤੇਰੇ ਚੈਨਲ ਤੇ ਸੇਲ ਕਰਿਆ।
ਬਿਲਕੁਲ ਬਾਜੀ, ਬਿਲਕੁਲ।
ਸੰਦੀਪ ਜੀ, ਦਾ ਮੁੱਲ 75,000 ਰੁਪਈਆ, ਯੈਸ ਨੋ 70,000 ਰੁਪਈਏ ਦੀ ਵੱਛੀ ਦੇਣੀ ਆ।
70,000 ਹੀ, 500 ਹੀ
70,000 ਦੀ ਵੱਛੀ ਕੋਈ ਮੈਨੂੰ ਚੈਨਲ ਤੇ ਦੇ ਕੇ ਵਿਖਾ ਜੇ।
ਨਹੀਂ। ਠੀਕ ਹੈ ਬਾਈ ਜੀ ਰੇਟ ਠੀਕ ਆ, ਛੋੜ ਹੀ ਹੋਣੀ ਬਸ 500 ਨਾ ਜੀ।
ਠੀਕ ਆ। ਹੁਣ ਸੰਦੀਪ ਜੀ, ਬਿਲਕੁਲ ਬਿਲਕੁਲ 500 ਰੁਪਈਆ ਛੋੜ।
ਇਹ ਜਰਸੀ ਵੈੜ ਫਿਰ ਹੈ
ਇਹ ਜਰਸੀ ਵਹਿੜ ਆ ਵੀਰ ਜੀ, ਸੂਕੇ ਹੜੀ ਆ, ਮਗਰ ਵੱਛੀ ਜੀ, ਜੇਰ ਆ ਪਈ ਜੀ।
ਜੈਰਾ ਪਈ। ਠੀਕ ਆ।
ਠੀਕ ਆ। ਚਵਾ ਪਸਮਾਂ ਦੀ ਬਿਲਕੁਲ ਚੰਗੀ ਆ। ਉੱਠ ਬੇਟਾ, ਉੱਠ ਬੇਟਾ। ਸੰਦੀਪ ਜੀ, ਜਿਹਨੂੰ ਆਪਾਂ ਕਹਿ ਦਿੰਦੇ ਨਾ ਕਿ ਇੱਕ ਜਰਸੀ, ਜਿਹਨੂੰ ਕਹਿੰਦੇ ਜਰਸੀ, ਹਰ ਬੰਦਾ ਜਰਸੀ ਕਹਿ ਦਿੰਦਾ ਵਾ, ਹਰ ਬੰਦੇ ਕੋਲ ਜਰਸੀ ਮਿਲਦੀ ਨਹੀਂ।
ਹਾਂ,
ਸੰਦੀਪ ਜੀ, ਇੱਧਰ ਮੂੰਹ ਤੇ ਕੈਮਰਾ ਮਾੜਾ ਜਿਹਾ ਮਾਰਿਓ ਬੱਚੇ ਦੇ। ਮੈਂ ਇਹਨੂੰ ਨਵਾ ਲਿਆ ਨਹੀਂ ਕਿਉਂਕਿ ਇਹ ਨਾ ਆਈ ਅੱਜ ਹੀ ਆਪਣੇ ਕੋਲ ਆਈ ਤੇ ਆਉਂਦਿਆਂ ਸੂਣ ਲੱਗ ਗਈ, ਤੇ ਇਸ ਕਰਕੇ ਇਹਨੂੰ ਪਾਣੀ ਪੂਣੀ ਨਹੀਂ ਮੈਂ ਮਾਰਿਆ।
ਹਾਂ, ਅੱਜ ਆਈ ਬਸ। ਠੀਕ ਆ।
ਠੀਕ ਆ। ਵੱਛੀ ਦੁੱਧ ਦੇ ਦੂ ਸੰਦੀਪ ਵੀਰ 30 ਕਿਲੋ ਵਾਂਗੂ।
30 ਕਿਲੋ।
ਬਸ ਬਰੀਡ ਆ ਬਾਈ ਜੀ, ਬਰੀਡ ਦੇ ਉੱਤੇ ਮੈਂ ਕਿਸੇ ਤੇ ਯਕੀਨ ਕਰ ਸਕਦਾ।
ਚਲੋ
ਆਨਾਂ ਨਾਲ ਜਿਹੜੀ ਲਾਈਨ ਦੀ ਗਾਂ ਨਹੀਂ, ਮੈਂ ਉੱਤੇ ਕੋਈ ਭਰੋਸਾ ਨਹੀਂ ਕਰਦਾ ਕਿੰਨਾ ਦੁੱਧ ਦੇ ਦੇ।
ਠੀਕ ਆ, ਚਲੋ ਤੋਰੋ ਤੋਰੋ ਜੀ।
ਠੀਕ ਆ।
ਲਓ ਜੀ, ਵੇਖੋ ਕਰਾ ਦੇ।
ਪਿਓਰ ਜਰਸੀ ਪੰਜਾਬ ਦੀ ਜਿਹਨੂੰ ਕਹਿੰਦੇ ਉਹ ਆ ਜੀ।
ਤੇ ਬਾਈ ਜੀ ਕਿੰਨਾ ਕਰ ਦੂ ਤੁਹਾਡਾ ਦੁੱਧ ਜੀ ਐਤਕੀ?
ਦੁੱਧ ਵੀਰ ਜੀ, ਮੈਂ ਤੁਹਾਨੂੰ ਦੱਸਿਆ ਵੀ 30 ਕਿਲੋ ਦੁੱਧ ਆਰਾਮਦਾਰੀ ਨਾਲ ਬਿਲਕੁਲ।
30 ਕਿਲੋ ਕਰ ਦੂ। ਠੀਕ ਆ,
ਹਾਂ, ਸੰਦੀਪ ਵੀਰੇ, ਹੁਣ ਮੈਂ ਚੋਈ ਆ, ਬੱਚੇ ਨੂੰ ਦੁੱਧ ਪਿਲਾਇਆ।
ਹਾਂਜੀ।
ਇਹਨੂੰ ਵੀ ਪਿਲਾਇਆ ਮੈਂ ਚੋ ਕੇ 2-3 ਕਿਲੋ। ਬੜੀ ਸਪੈਸ਼ਲ ਚੋਣ ਆ ਵੱਛੀ। ਹਾਂਜੀ, ਥੋੜੀ ਜਿਹੀ ਸੂਸ ਆ ਜਾਈ ਆ, ਥਕਾਵਟ ਵੀ ਮਹਿਸੂਸ ਕਰਦੀ, ਕੋਈ ਪੈਂਡਾ ਬਾਹਲਾ ਸੀਗਾ।
ਭੈਣ ਨਾਲ ਹੀ ਲੱਪਾ ਲੁੱਪਾ ਮਾਰਿਆ ਬਾਈ ਜੀ, ਹੈ ਨਾ?
ਹਾਂਜੀ ਭਾਈ, ਸੂ ਕੇ ਤੁਹਾਨੂੰ ਪਤਾ ਲੇਵਾ ਦਿਖਾ ਦੇ ਸੰਦੀਪ ਵੀਰੇ, ਇਹ ਰੀਅਲ ਲੇਵਾ ਵਾ, ਇਹਦੇ ਵਿੱਚੋਂ ਕੁਝ ਕੱਢਿਆ ਵਾ, ਪਾਇਆ ਕੁਝ ਨਹੀਂ ਇਹਦੇ ਵਿੱਚ।
ਹਾਂ ਹਾਂ, ਵੇ ਮੈਂ ਅਸਲੀ, ਹਾਂ, ਸਹੀ ਸਹੀ ਸਹੀ, ਅਸਲੀ ਲੇਵੇ ਵਾਲੀ।
ਠੀਕ ਹੈ, ਇਹ ਆ ਰੀਅਲ ਲੇਵਾ।
ਹਾਂ ਹਾਂ, ਬਿਲਕੁਲ ਜੀ,
ਉਹ ਸੂਈ ਹਰ ਗਾਂ ਨੂੰ ਕਿਸੇ ਨੇ ਬਾਜ਼ਾਰ ਵੀ ਲਾਇਆ ਹੋਵੇ ਤੇ ਸਾਨੂੰ ਮੰਨ ਕੇ ਚਲੋ ਤੁਹਾਡੇ ਹੁੰਦੇ ਹੀ ਜੀਰ ਪਾਈ ਆ ਗਾਂ ਨੇ, ਹਨਾ।
ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ।
ਹਾਂ,
ਚਲੋ ਜੀ, ਆ ਜਾਓ।
ਇਹ ਆ ਬਲੈਕ ਡਾਇਮੰਡ ਪਿਓਰ ਜਰਸੀ ਪੰਜਾਬ ਵਾਲੀ।
ਬਸ ਠੀਕ ਆ, ਪੰਜਾਬ ਵਾਲੀ
ਇਹ 'ਚ ਨਹੀਂ ਕੋਈ ਇਹਨੂੰ ਇਹ ਨਹੀਂ ਕੋਈ ਕਹਿ ਸਕਦਾ ਕਿ ਹਿਮਾਚਲ ਵਾਲੀ ਆ।
ਹਿਮਾਚਲ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਲੇਵਾ ਦੇ ਕੇ ਤੂੰ ਚੁੱਕ ਕੇ ਜੇ ਕੋਈ ਕਰਤੂਤ ਆ ਤੇ ਥੱਲੇ ਹੈ ਜਗਾੜ ਨਹੀਂ ਥੱਲੇ ਲੱਗਾ
ਨਹੀਂ ਜੀ ਬਾਈ ਜੀ, ਜੇ ਲੇਵਾ ਆਖਰ ਜੋ ਦੁੱਧ ਆ ਨਾ, ਤਾਂ ਹੀ ਲੇਵਾ ਬਣਿਆ।
ਲੇਵਾ ਬਾਈ ਜੀ। ਹਾਂ, ਅਜੇ ਤਾਂ ਬਣਾਊਗੀ ਬਾਈ, ਜੇ ਛੱਡਦੀ ਆ।
ਹਾਂਜੀ ਹਾਂ
ਮੈਂ ਇਹ ਗਾਂ ਦੇ ਕੋਈ 10 ਦਿਨ ਪਹਿਲਾਂ ਬੱਚਾ ਦੇਤਾ ਆਣ ਕੇ ਉਧਰ ਕੇ।
ਹਾਂ, ਬਿਲਕੁਲ। ਬਿਲਕੁਲ।
ਠੀਕ ਆ ਜੀ। ਹਾਂਜੀ ਸੰਦੀਪ ਜੀ, ਇਹਦਾ ਮੁੱਲ ਕੋਈ ਨਹੀਂ ਆ, ਮੁੱਲ ਮੈਂ ਇਹਦਾ ਲੱਖ ਰੁਪਈਆ ਮੰਗ ਲਿਆ, ਇੱਕ ਪੰਜ ਵੀ ਮੰਗ ਲਿਆ।
ਹਾਂਜੀ ਹਾਂਜੀ ਹਾਂਜੀ,
ਠੀਕ ਆ, ਜਿਹੜੀ ਮੈਂ ਗਾਂ ਦੇਣੀ ਉਹ 82,000 ਰੁਪਈਏ ਦੀ ਦੇਣੀ।
82 ਦੇਣੀ ਆ, ਠੀਕ।
ਬਸ ਉਹੀ 500 ਰੁਪਈਆ ਛੋੜ।
ਚਲੋ ਠੀਕ,
82,000 ਚ ਇਹੋ ਜਿਹੀ ਜਰਸੀ ਮਿਲਣੀ ਨਹੀਂ ਬਾਈ ਜੀ, ਭਾਵੇਂ ਕੋਈ ਲੱਖ ਤੁਰਿਆ ਫਿਰੇ ਲੱਭਣ ਦਾ, 82,000 ਰੁਪਈਏ ਚ ਇਹੋ ਜਿਹੀ ਜਰਸੀ ਲੱਭਣੀ ਨਹੀਂ।
ਇਧਰੋਂ ਜੋ ਮਾੜਾ ਜਿਹਾ ਵੇਖੋ ਮਾੜਾ ਜਿਹਾ, ਨਹੀਂ ਲੱਭਣੀ।
ਠੀਕ ਆ ਜੀ,
ਹਾਂ,
ਦੇਖ ਲੈ ਚੋਣ ਕਿਵੇਂ ਦਾ ਲੱਗਾ ਵੱਛੀ ਨੂੰ।
ਨਹੀਂ, ਠੀਕ ਹੈ ਜੀ, ਠੀਕ ਆ।
ਠੀਕ ਆ। ਹਾਂ,
ਆ ਜਾਓ ਇੱਧਰ। ਆਹਾ ਜੀ, ਸਾਹੀਵਾਲ ਸੂਈ ਹੈ ਜੀ ਕੱਪੜਾ।
ਇਹ ਸੰਦੀਪ ਜੀ ਸਾਹੀਵਾਲ, ਸਾਹੀਵਾਲ ਗਾਂ ਸੂਈ ਹੋਈ ਆ ਵੀਰ ਜੀ।
ਹਾਂਜੀ,
ਸੂਈ ਨੂੰ ਅੱਜ ਕੋਈ 10 ਦਿਨ ਹੋ ਗਏ।
ਠੀਕ ਆ।
ਠੀਕ ਆ ਜੀ, ਤੇ ਇਹ ਕੋਈ ਮੇਰਾ ਮਿੱਤਰ ਹੀ ਜਿਹਦੇ ਕੋਲੋਂ ਮੈਂ ਗਾਂ ਲਈ ਆ ਤੇ ਛੱਡ ਕੇ ਵੀ ਨਹੀਂ ਆਉਣੀ, ਲੈ ਕੇ ਵੀ ਆਉਂਦੀ ਆ।
ਹਾਂਜੀ,
ਤੇ ਇਹਦਾ ਕੋਈ ਪ੍ਰਾਈਜ਼ ਜ਼ਿਆਦਾ ਨਹੀਂ ਸੰਦੀਪ ਜੀ, 46,000 ਰੁਪਏ ਦੀ ਆਪਾਂ ਗਾਂ ਦੇ, ਸਿਰਫ 46,000 ਦੀ, ਉਹੀ 500 ਰੁਪਈਆ ਛੋੜ।
46,000 ਦੇਣੀ ਆ। ਠੀਕ ਆ, ਛੋੜ।
45.5 ਵਾਲਾ ਫੋਨ ਕਰ ਲੈ, ਜੇ ਕੋਈ ਘੱਟ ਲਾਉਣੇ ਫਿਰ ਉਹਨੂੰ ਨਾ ਹੀ ਕਰੇ।
ਠੀਕ ਆ ਭਾਈ, ਚਲੋ ਠੀਕ ਆ।
ਠੀਕ ਆ ਜੀ। ਹਾਂਜੀ,
ਤੇ ਮੱਝ ਆ ਗਈ ਹੈ।
ਮੱਝ ਸੰਦੀਪ ਜੀ ਅੱਜ ਸੂਈ ਨੂੰ 20 ਦਿਨ ਹੋ ਗਏ।
ਠੀਕ ਆ।
ਠੀਕ ਆ, ਕੋਈ ਨੀ ਇਹਨੂੰ ਬਾਜ਼ਾਰ ਨਹੀਂ ਲਾਇਆ, ਤੁਹਾਡੇ ਸਾਹਮਣੇ ਆ ਸਾਰਾ ਕੁਝ।
ਹਾਂਜੀ ਹਾਂਜੀ, ਬਿਲਕੁਲ
ਠੀਕ ਆ, ਇਹ ਨਹੀਂ ਕਿ ਹੁਣ ਮੈਂ ਕੁਛ ਲੱਗੂਗੀ, ਸਵੇਰੇ ਕੁਛ ਲੱਗੂਗੀ, ਜੇ ਅਗਲੇ ਦੇ ਘਰ ਜਾ ਕੇ ਕੁਛ ਲੱਗੂਗੀ।
ਬਿਲਕੁਲ।
ਠੀਕ ਆ, ਉਹ ਕੰਮ ਆਪਣੇ ਕੋਲ ਸੰਦੀਪ ਜੀ ਹੈ ਨਹੀਂ।
ਦੁੱਧ ਕਿੰਨਾ ਬਾਈ ਜੀ?
ਦੁੱਧ ਬਾਈ ਜੀ ਇਹਦਾ ਬੱਚੇ ਵਾਲਾ ਪਿਆ ਕੇ 11 ਕਿਲੋ ਸਹੀ ਦੁੱਧ ਆ। ਜੇ ਕੋਈ ਯਕੀਨ ਕਰੇ ਤਾਂ, ਇਹ ਨਾ ਕੋਈ ਕਵੇ ਕਿ ਇਹਨੇ 11 ਦੱਸਿਆ ਤੇ 2 ਘਟ ਜੂਗਾ।
11 ਕਿਲੋ। ਹਾਂਜੀ ਹਾਂਜੀ,
14 ਵਾਲੇ ਦਾ 3 ਘਟ ਸਕਦਾ, 11 ਵਾਲੇ ਦਾ ਪਾ ਨਾ ਘਟੂਗਾ।
ਠੀਕ ਆ।
ਠੀਕ ਆ, 11 ਤੇ 11 ਹੀ ਹੋਊਗਾ, ਬਸ ਬੱਚੇ ਵਾਲਾ ਪਾ ਕੇ।
11 ਦੇ 11 ਹੀ ਹੋ। ਬਸ ਠੀਕ ਆ ਬਾਈ ਜੀ, ਠੀਕ ਆ।
ਹਾਂ, ਝੋਟੀ ਖੋਲ ਦੇ ਤਰਸੇਮ ਬਾਈ।
ਖੋਲੋ ਜੀ, ਖੋਲੋ। ਲੋ ਜੀ, ਬੂਰੀ ਵੇਖੋ ਕਰਾਂ ਦੀ, ਅੱਖਾਂ ਬਿੱਲੀਆਂ ਆ ਗਈਆਂ। ਹੁਣ ਜਿਹੜੀ ਮਰਜ਼ੀ ਲਾ ਲਓ ਇਹਨੂੰ, ਨੀਲੀ ਲਾ ਲਓ, ਜਿਹੜੀ ਮਰਜ਼ੀ ਲਾ ਲਓ, ਤੁਹਾਡੇ ਸਾਹਮਣੇ ਹੀ ਆ। ਆਹ ਦੇਖੋ, ਕੱਟੀ ਕੱਟਾ ਜੀ, ਕੱਟਾ ਮਗਰ ਆ ਗਿਆ।
ਕੱਟਾ ਬਾਈ ਜੀ।
ਉਹ ਵੇਖੋ ਕਰਾ। ਆ ਜਾਓ ਜੀ, ਆ ਜਾਓ, ਆ ਜਾਓ,
ਡੰਗਰਾਂ ਦੇ ਥਣਾਂ 'ਚ ਡੰਗਰਾਂ।
ਲਿਆਓ ਲਿਆਓ ਲਿਆਓ, ਮੋੜ ਲਿਆਓ, ਮੋੜ ਲਿਆਓ।
ਵੇਖੋ ਮਾਈ।
ਆ ਗਏ। ਚਲੋ ਜੀ,
ਆਜੋ, ਆਜੋ, ਆਜੋ।
ਹਾਂਜੀ ਬਾਈ ਜੀ ਫਿਰ।
ਉਹ ਇੱਥੇ ਆਓਗੇ ਫੇਰ ਹੁਣ ਅੰਦਰ ਇਦਾਂ ਨਹੀਂ, ਇੱਥੇ ਆ।
ਹਾਂਜੀ।
ਹਾਂਜੀ।
ਬੋਲੋ।
ਸੰਦੀਪ ਜੀ, ਇਹੋ ਜਿਹੀ ਝੋਟੀ ਦਾ 1.25 ਲੱਖ ਰੁਪਈਆ ਮੰਗ ਲਈਏ ਥੋੜਾ। ਇੱਕ ਪੰਜ ਵੀ ਮੰਗ ਲਈਏ ਥੋੜਾ। ਬਸ 96,000 ਚੋਂ 500 ਰੁਪਈਆ ਛੋੜ।
96,000 ਤੋਂ 500 ਛੋੜ।
500 ਰੁਪਈਆ ਛੋੜ ਕਰਨੀ ਆ। ਲੀਟਰਾਂ ਵਾਲਾ 11 ਕਿਲੋ ਦੁੱਧ ਹੋਊ, ਕੋਈ ਮੇਰੇ ਘਰ ਦੋ ਟਾਈਮ ਚੋ ਲੇ। ਇੱਕ ਬੇਨਤੀ ਹੋਰ, ਕਿਸੇ ਦੇ ਮੇਰਾ ਮਾਲ ਪਸੰਦ ਆਵੇ ਵੀਰ ਜੀ, ਮੈਂ 10,000 ਰੁਪਈਏ ਤੋਂ ਘੱਟ ਸਾਈ ਨਹੀਂ ਡੰਗਰ ਦੀ ਪਾਉਣੀ।
ਠੀਕ ਹੈ ਬਾਈ ਜੀ।
10,000 ਰੁਪਈਆ ਪਾ ਕੇ ਦੋ ਟਾਈਮ ਮੇਰਾ ਡੰਗਰ ਚੋ ਲੇ।
ਹਾਂਜੀ।
ਦੁੱਧ ਘੱਟ ਨਿਕਲੇ, 10,000 ਦੇਣ ਦਾ ਹੱਕਦਾਰ ਮੈਂ ਉਹਦਾ ਹੈ।
ਹਾਂਜੀ। ਠੀਕ ਹੈ।
ਠੀਕ ਆ, 10,000 ਰੁਪਈਆ ਪਾ ਕੇ ਮੈਨੂੰ ਕਹੇ, ਮੈਂ ਘੰਟੇ ਨੂੰ ਪੈਸੇ ਪਾ ਕੇ ਖੜਨੀ, ਡੇਢ ਨੂੰ ਪਾ ਕੇ ਖੜਨੀ, ਮੁੜ ਕੇ ਮੈਂ ਪੈਸਾ ਨਹੀਂ ਕਿਸੇ ਦਾ ਦੇਣਾ।
ਠੀਕ ਹੈ ਬਾਈ ਜੀ।
ਠੀਕ ਹੈ ਜੀ, ਖਰਾਬੀ ਵਾਲਾ ਕੰਮ ਕੋਈ ਨਹੀਂ ਹੋਊਗਾ।
ਬਿਲਕੁਲ ਜੀ, ਬਿਲਕੁਲ।
ਮੈਂ ਸ਼ਰ੍ਹਾ ਕਰੂੰਗਾ ਜਿਹੜਾ, ਉਹ ਤੇ ਮੈਂ ਖਰਾ ਉਤਰੂੰਗਾ। ਕਿਉਂਕਿ ਸੰਦੀਪ ਜੀ, ਆਪਾਂ ਸ਼ਰ੍ਹੇ ਦੇ ਵਿੱਚ ਸ਼ਰਮਾ ਕੋਈ ਨਹੀਂ।
ਹਾਂਜੀ, ਹਾਂਜੀ।
ਠੀਕ ਹੈ, ਕਈ ਵੀਰ 5000, 7000 ਸਾਈ ਪਾ ਕੇ ਨਾ, ਹਾਂਜੀ, ਮੁੜ ਕੇ ਪਹੂ ਲੈਣ ਨਹੀਂ ਆਉਂਦੇ।
ਹਾਂਜੀ, ਹਾਂਜੀ।
5000 ਰੁਪਈਏ ਹੀ ਆ, ਕਿਹੜੀ ਗੱਲ ਆ?
ਹਾਂਜੀ, ਹਾਂਜੀ।
ਤੇ ਜੇ ਕੋਈ ਕਸਟਮਰ ਦਾ ਫੋਨ ਆ ਜਾਏ ਵੀ ਵੀਰ ਜੀ ਸਾਡਾ ਪਸ਼ੂ, ਅਸੀਂ ਕਹਿ ਦਿੰਦੇ ਸੇਲ ਹੋ ਗਿਆ। ਹਾਂਜੀ। ਅਗਲਾ ਆਉਂਦਾ ਨਹੀਂ ਲੈਣ। ਜੇ ਅਸੀਂ ਉਸ ਨੰਬਰ ਤੇ ਦੁਬਾਰਾ ਕਿਤੇ ਕਾਲ ਆ ਜੇ, ਭਾਜੀ ਹੈਗੀ ਕਿ ਲੈ ਗਏ ਕਿ ਨਹੀਂ, ਉਹਨੂੰ ਕਹਿ ਦਈਏ ਛੱਡ ਗਏ, ਅਗਲਾ ਸੋਚਦਾ ਪਤਾ ਨਹੀਂ ਕਿਹੜੀ ਗੱਲ ਛੱਡ ਠੀਕ ਹੈ, 10,000 ਰੁਪਈਏ ਤੋਂ ਘੱਟ ਮੈਂ ਸਾਈ ਨਹੀਂ ਪਾਉਣੀ।
ਬਿਲਕੁਲ, ਬਿਲਕੁਲ ਜੀ।
3 ਦਿਨ ਦਾ ਟਾਈਮ ਲੈ ਸਕਦਾ, ਤਿੰਨਾਂ ਦਿਨਾਂ ਤੱਕ ਛੂਟ।
ਠੀਕ ਆ।
3 ਦਿਨ ਤੱਕ ਕੋਈ ਡੰਗਰ ਮੇਰੇ ਘਰ ਚੋ ਵੀ ਸਕਦਾ, 3 ਦਿਨ ਬਾਅਦ ਵੀ ਖੜ ਸਕਦਾ।
ਠੀਕ ਆ ਬਾਈ ਜੀ।
ਠੀਕ ਹੈ ਜੀ।
ਠੀਕ ਆ।
ਹਾਂ, ਇੰਨੀਆਂ ਕੁ ਬੇਨਤੀਆਂ ਨੇ ਸੰਦੀਪ ਜੀ, ਤੁਹਾਨੂੰ ਵੀ ਜਲਦੀ ਸੀ, ਮੈਨੂੰ ਵੀ, ਹਨਾ?
ਹਾਂਜੀ, ਹਾਂਜੀ।
ਕਿਉਂਕਿ ਤੁਹਾਡਾ ਵੀ ਅੱਜ ਟੂਰ ਜਿਹੜਾ ਲੰਮਾ ਗੁਰਦਾਸਪੁਰ ਜਾਣਾ, ਹਨਾ?
ਹਾਂਜੀ, ਹਾਂਜੀ।
ਇਸ ਕਰਕੇ ਛੇਤੀ ਜੀ ਆਪਾਂ ਥੋੜਾ ਜਿਹਾ, ਚਲੋ ਭੈਣ ਭਰਾਵਾਂ ਨਾਲ ਕੋਈ ਵਜਨ ਮਲਾਸ ਜਿੰਨੇ ਕੁ ਹੋਏ, ਗਲਤੀ ਗੁਲਤੀ ਕੋਈ ਹੋ ਗਈ ਹੋਵੇ ਤਾਂ ਮਾਫ ਕਰਨਾ। ਤੇ ਹੋਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਤੇ ਸਾਰਿਆਂ ਨੂੰ ਪਿਆਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।